ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬੂਟਾ ਲੱਧੜ, ਨਿਊ ਛੱਬੀ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਖੜ੍ਹੇ ਹਾਂ ਖੰਨੇ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ, ਜਿੱਥੇ ਗੁਰੂ ਧੰਨ ਗੁਰੂ ਅਮਰਦਾਸ ਜੀ ਲੰਗਰ ਸੇਵਾ ਪੁਰ ਹੀਰਾ ਹੁਸ਼ਿਆਰਪੁਰ ਵੱਲੋਂ ਚਲਾਈ ਜਾ ਰਹੀ ਹੈ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਹਾਂਜੀ, ਧੰਨਵਾਦ ਵੀਰ ਜੀ, ਤੁਸੀਂ ਆਏ ਹੋ ਲੰਗਰ ਨੂੰ ਕਵਰ ਕਰਨ ਲਈ, ਜਿਹੜੀ ਕਿ ਇੱਕ ਬਹੁਤ ਵਧੀਆ ਗੱਲ ਆ ਕਿ ਇਹ ਜਿਹੜੀ ਸੇਵਾ ਆ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਪਤਾ ਲੱਗੇ, ਜਿਹਦੇ ਕਰਕੇ ਇਹ ਸੇਵਾ ਫਰਵਰੀ ਦੋ ਹਜ਼ਾਰ ਉੱਨੀ 'ਚ ਸ਼ੁਰੂ ਹੋਈ ਸੀ ਅਤੇ ਫਿਰ ਲੋਕਡਾਊਨ ਕਰਕੇ ਸਮੇਂ ਦੇ ਹਾਲਾਤਾਂ ਮੁਤਾਬਕ ਇਹ ਬੰਦ ਹੋ ਗਈ ਸੀ, ਜਿਹੜੀ ਕਿ ਹੁਣ ਦੁਬਾਰਾ ਇਹ ਖੰਨਾ ਸਿਵਲ ਹਸਪਤਾਲ ਦੇ ਵਿੱਚ ਸ਼ੁਰੂ ਹੋਈ ਹੈ।
ਹਾਂਜੀ ਹਾਂਜੀ ਹੂੰ
ਇਹ ਰੋਜ਼ ਹੁਣ ਲੰਗਰ ਜਿਹੜਾ ਇੱਥੇ ਬਾਰਾਂ ਵਜੇ ਸ਼ੁਰੂ ਹੋਇਆ ਕਰੂਗਾ ਅਤੇ ਜਦ ਤੱਕ ਮਰੀਜ਼ ਇੱਥੇ ਹੋਣਗੇ ਤਦ ਤੱਕ ਇਹ ਲੰਗਰ ਚੱਲਦਾ ਰਹੂਗਾ।
ਹਾਂਜੀ। ਇਹਦੇ ਨਾਲ ਜਿਹੜੇ ਆਪਣੇ ਐਨ ਆਰ ਭਰਾਵਾਂ ਦਾ ਵੀ ਸਾਥ ਹੋਣਾ ਜੀ।
ਹਾਂਜੀ, ਇਹ ਜਿਹੜੀ ਸੇਵਾ ਅੱਜ ਤੋਂ ਦੋ ਸਾਲ ਪਹਿਲਾਂ ਐਨ ਆਰ I ਵੀਰ ਸਰਦਾਰ ਮਨਜੀਤ ਸਿੰਘ ਜੀ ਨੇ ਸ਼ੁਰੂ ਕੀਤੀ ਸੀ ਅਤੇ ਉਸ ਤੋਂ ਬਾਅਦ ਲੈ ਕੇ ਹੁਣ ਤੱਕ ਉਹਨਾਂ ਵੀਰ ਮਨਜੀਤ ਸਿੰਘ ਜੀ ਅਤੇ ਉਹਨਾਂ ਦੀ ਟੀਮ ਲਗਾਤਾਰ ਇਹ ਸੇਵਾ ਜਾਰੀ ਰੱਖ ਰਹੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੁਕਤਸਰ ਦੇ ਵਿੱਚ ਵੀ ਇੱਕ ਰਸੋਈ ਤਿਆਰ ਕੀਤੀ ਜਾ ਰਹੀ ਹੈ, ਜਿਹਦੇ ਨਾਲ ਅਸੀਂ ਸਾਰਾ ਮਾਲਵਾ ਅਤੇ ਸਾਡਾ ਸਾਰਾ ਪੰਜਾਬ ਕਵਰ ਹੋਊਗਾ।
ਹਾਂਜੀ।
ਸਿਵਲ ਹਸਪਤਾਲ ਅਤੇ ਹੋਰ ਵੀ ਜਿੱਥੇ ਲੋੜ ਹੋਊਗੀ, ਲੋੜ ਮੁਤਾਬਕ ਇਹ ਲੰਗਰ ਪੁੱਜਦੇ ਕੀਤੇ ਜਾਣਗੇ।
ਸਤਿ ਸ਼੍ਰੀ ਅਕਾਲ ਜੀ। ਲੰਗਰ ਇਹਨਾਂ ਦਾ ਛੇ ਮਹੀਨੇ ਪਹਿਲਾਂ ਸੇਵਾ ਕੀਤੀ ਹੈ, ਲੋਕਡਾਊਨ ਕਰਕੇ ਲੰਗਰ ਨੂੰ ਬੰਦ ਕੀਤਾ ਗਿਆ ਸੀਗਾ, ਹੁਣ ਦੁਬਾਰਾ ਫਿਰ ਸ਼ੁਰੂ ਕੀਤਾ, ਅੱਜ ਪਹਿਲਾ ਦਿਨ ਸੀ।
ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ ਨੂੰ?
ਇਹ ਸਾਨੂੰ ਜੀ ਲਗਾਤਾਰ ਹੋ ਗਏ ਪੰਜ ਚਾਰ ਸਾਲ ਭਾਅ ਜੀ, ਅਤੇ ਲੋਕਡਾਊਨ ਦੇ ਵਿੱਚ ਹੁਣ ਕਰੋਨਾ ਮਹਾਂਮਾਰੀ ਦੇ ਵਿੱਚ ਇਹ ਸੇਵਾ ਬੰਦ ਹੋ ਗਈ ਸੀਗੀ, ਬੰਦ ਨਹੀਂ, ਥੋੜ੍ਹਾ ਜਿਹਾ ਰੁਝੇਵਿਆਂ ਦੇ ਵਿੱਚ ਪੈ ਗਏ ਸੀ, ਅਤੇ ਹੁਣ ਇਹ ਸੇਵਾ ਦੁਬਾਰਾ ਸ਼ੁਰੂ ਹੋਈ ਹੈ ਜੀ। ਬਹੁਤ ਖੁਸ਼ੀ ਦੀ ਗੱਲ ਆ, ਜੋ ਵੀ ਗਰੀਬ ਪਰਿਵਾਰ ਕੋਈ ਹੈ ਨਾ, ਕਿਸੇ ਨੂੰ ਕੋਈ ਮਜਬੂਰੀ ਆ, ਕਿਸੇ ਨੂੰ ਕੋਈ ਮਜਬੂਰੀ ਆ, ਅਤੇ ਸਾਡੇ ਵਰਗਿਆਂ ਦਾ ਵੀ ਹੱਥ ਚੰਗੇ ਕੰਮ ਦੇ ਵਿੱਚ ਪੈਂਦਾ, ਵਧੀਆ ਲੱਗਦਾ, ਬਹੁਤ ਮਨ ਨੂੰ ਖੁਸ਼ੀ ਹੁੰਦੀ ਆ। ਹਰ ਗਰਬੀ ਗਰੀਬ ਪਰਿਵਾਰ ਉਰੋਂ ਪੇਟ ਭਰ ਕੇ ਜਾਂਦਾ, ਉਹਨਾਂ ਦੇ ਚਿਹਰਿਆਂ 'ਤੇ ਮੁਸਕਾਨ ਅਸੀਂ ਦੇਖਦੇ ਹਾਂ, ਬੜੀ ਖੁਸ਼ੀ ਹੁੰਦੀ ਆ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ।
ਕਿੰਨੇ ਵਜੇ ਲੰਗਰ ਸਟਾਰਟ ਹੋ ਜਾਂਦਾ?
ਇਹ ਜੀ ਨੌ ਸਾਢੇ ਨੌ ਵਜੇ ਭਰਾ ਆ ਜਾਂਦੇ ਨੇ ਆਪਣੇ ਪੁਰ ਹੀਰਾਂ ਤੋਂ।
ਅੱਛਾ ਜੀ।
ਠੀਕ ਆ ਜੀ। ਮੇਰਾ ਪਿੰਡ ਬਗਲੀ ਖੁਰਦ ਆ ਜੀ, ਪਰ ਮੈਂ ਉਰੇ ਸੇਵਾ ਕਰਕੇ ਮੈਨੂੰ ਇੰਨੀ ਕੁ ਖੁਸ਼ੀ ਹੁੰਦੀ ਹੈ ਜੀ, ਦਿਲ ਮਤਲਬ ਕਿ ਬਾਗੋ ਬਾਗ ਹੋ ਜਾਂਦਾ ਜੀ ਖੁਸ਼ੀ ਨਾਲ।
ਚਲੋ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਨਿਊ ਛੱਬੀ ਦੇਖਣ ਵਾਲਿਆਂ ਦਾ। ਮੈਂ ਤੁਹਾਡਾ ਆਪਣਾ ਬੂਟਾ ਲੱਧੜ, ਨਿਊ ਵੀਹ।